ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਸਾ ਦੀ ਵਾਰ ਦੇ ਆਪਾਂ ਸੰਥਿਆ ਲੜੀਵਾਰ ਕਰ ਰਹੇ ਹਾਂ। 6 ਸ਼ਲੋਕ ਆਪਣੇ ਜਿਹੜੇ ਸੰਪੂਰਨ ਹੋ ਗਏ ਸਨ। ਅੱਗੇ ਸ਼ੁਰੂ ਹੁੰਦਾ ਹੈ, ਗੁਰਮੁਖ ਪਿਆਰੇ ਆਏ ਮਿਲ, ਮੈਂ ਚਿਰੀ ਵਿਛੁੰਨੇ RAM ਰਾਜੇ, ਮੇਰਾ ਮਨ ਤਨ ਬਹੁਤ ਬੈਰਾਗਿਆ। ਬੈਰਾਗਿਆ ਬੱਬੇ ਦੇ ਲਾਵਾਂ ਲੱਗੀਆਂ, ਧਿਆਨ ਰੱਖਣਾ। ਬੈਰਾਗਿਆ ਹਰ ਨੈਣ ਰਸ ਭਿੰਨੇ, ਮੈਂ ਹਰ ਪ੍ਰਭ ਪਿਆਰਾ ਦਾਸ ਗੁਰ। ਜਿਹੜੇ ਸੰਗਤ ਜੀ ਪੀਲੇ ਰੰਗ ਦੇ ਸ਼ਬਦ ਆਉਂਦੇ ਨੇ, ਇੱਥੇ ਵਿਸਰਾਮ ਆ। ਮਿਲ ਹਰ ਮਨ ਮੰਨੇ ਹੋ ਮੂਰਖ ਕਾਰੈ ਲਾਈਆ, ਕਾਰੇ ਨਹੀਂ ਪੜਨਾ, ਕਾਰੈ ਦਲਾਵਾਂ ਦੇ ਨਾਲ। ਨਾਨਕ ਹਰ ਕੰਮੇ। ਸ਼ਲੋਕ ਮਹੱਲਾ ਪਹਿਲਾ। ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਹਉ ਵਿੱਚ ਖੱਟਿਆ, ਹਉ ਵਿੱਚ ਗਿਆ, ਹਉ ਵਿੱਚ ਸਚਿਆਰ ਕੂੜਿਆਰ, ਹਉ ਵਿੱਚ ਪਾਪ ਪੁੰਨ ਵਿਚਾਰ। ਪੀਲੇ ਰੰਗ ਦੇ ਸ਼ਬਦ ਨੇ ਸੰਗਤ ਜੀ, ਇੱਥੇ ਵਿਸਰਾਮ ਹੈ। ਹਉ ਵਿੱਚ ਨਰਕ ਸੁਰਗ ਅਵਤਾਰ, ਹਉ ਵਿੱਚ ਹੱਸੈ, ਹੱਸੇ ਨਹੀਂ ਕਹਿਣਾ, ਹੱਸੈ ਦਲਾਵਾਂ ਦੇ ਨਾਲ। ਹਉ ਵਿੱਚ ਰੋਵੈ, ਰੋਵੇ ਨਹੀਂ ਕਹਿਣਾ, ਰੋਵੈ ਦਲਾਵਾਂ ਦੇ ਨਾਲ। ਹਉ ਵਿੱਚ ਡਰੀਐ, ਭਰੀਐ, ਭਰੀਐ ਦਲਾਵਾਂ ਦੇ ਨਾਲ। ਹਉ ਵਿੱਚ ਭਰੀਐ, ਹਉ ਵਿੱਚ ਧੋਵੈ, ਹਉ ਵਿੱਚ ਜਾਤੀ ਜਿਨਸੀ ਖੋਵੈ। ਹਉ ਵਿੱਚ ਮੂਰਖ, ਹਉ ਵਿੱਚ ਸਿਆਣਾ, ਮੋਖ ਮੁਕਤ ਕੀ ਸਾਰ ਨ ਜਾਣਾ। ਹਉ ਵਿੱਚ ਮਾਇਆ, ਹਉ ਵਿੱਚ ਛਾਇਆ, ਹਉਮੈ ਕਰ ਕਰ ਜੰਤ ਉਪਾਇਆ। ਹਉਮੈ ਬੂਝੈ, ਬੂਝੇ ਨਹੀਂ ਕਹਿਣਾ ਸੰਗਤ ਜੀ, ਧਿਆਨ ਰੱਖਣਾ ਦਲਾਵਾਂ ਦਾ, ਦਲਾਵਾਂ ਲੱਗੀਆਂ, ਦਲਾਵਾਂ ਹੀ ਉਚਾਰਨ ਹੋਣ। ਹਉਮੈ ਬੂਝੈ ਤਾ ਦਰ ਸੂਝੈ, ਗਿਆਨ ਵਿਹੂਣਾ ਕਥ ਕਥ ਲੂਝੈ। ਨਾਨਕ ਹੁਕਮੀ ਲਿਖੀਐ ਲੇਖ, ਜਿਹਾ ਵੇਖੈ ਤੇਹਾ ਵੇਖ। ਮਹੱਲਾ ਦੂਜਾ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਹੇ। ਹਉਮੈ ਨਹੀਂ ਪੜਨਾ, ਹਉਮੈ ਪੜਨਾ ਦਲਾਵਾਂ ਦੇ ਨਾਲ। ਹਉਮੈ ਏਈ, ਇੱਥੇ ਈੜੀ ਨੂੰ ਲਾਂ ਤੇ ਈੜੀ ਨੂੰ ਬਿਹਾਰੀ, ਏਈ ਏਈ ਬੋਲਣਾ, ਏਈ ਬੰਧਨਾ ਫਿਰ ਫਿਰ ਜੋਨੀ ਪਾਹੇ। ਹਉਮੈ ਕਿਥੋ ਉਪਜੈ, ਹਉਮੈ ਕਿਥੋ ਊਪਜੈ, ਕਿਤ ਸੰਜਮ ਇਹ ਜਾਏ। ਹਉਮੈ ਇਹੋ ਹੁਕਮ ਹੈ ਪਇਐ, ਦਲਾਵਾਂ ਦੇ ਨਾਲ ਪਇਐ, ਕਿਰਤ ਫਿਰਾਹੇ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ। ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਨਾਨਕ ਕਹੈ ਸੁਣੋ ਜਨਹੁ, ਇਤ ਸੰਜਮ ਦੁਖ ਜਾਹੇ। ਪੌੜੀ। ਸੇਵ ਕੀਤੀ ਸੰਤੋਖੀ। ਹੁਣ ਸੰਗਤ ਜੀ ਇੱਥੇ ਖੱਖੇ ਨੂੰ ਬਿਹਾਰੀ, ਈੜੀ ਨੂੰ ਬਿਹਾਰੀ, ਉੱਤੇ ਬਿੰਦੀ।
ਈੜੀ ਨੂੰ ਬਿਹਾਰੀ ਜਿਹੜੀ ਹੈ ਸੰਬੰਧਕ ਲਾ ਕੇ ਉਚਾਰਨ ਕਰਨੀ ਹੈ। ਸੰਤੋਖੀ ਬੋਲ ਕੀ ਈੜੀ ਬਿਹਾਰੀ ਜਿਹੜੀ ਇਹ ਬਾਅਦ ਚ ਬੋਲਣੀ ਹੈ। ਇਕੱਠੇ ਪੜ੍ਹਨੇ ਨੇ ਪਰ ਸੰਬੰਧਕ ਲਾ ਕੇ ਉਚਾਰਨ ਕਰਨੀ ਹੈ। ਸੰਤੋਖੀ, ਸੰਤੋਖੀ ਈ ਈੜੀ ਬਿਹਾਰੀ ਈ ਬਿੰਦੀ ਦੇ ਨਾਲ ਉਚਾਰਨ ਕਰਨਾ। ਸੰਤੋਖੀ ਜਿਨੀ ਸੱਚੋ ਸੱਚ ਧਿਆਇਆ ਓਨੀ, ਜਿੰਨੀ ਤੇ ਓਨੀ ਦੋਨੇ ਪਾਠ ਸੰਗਤ ਜੀ ਭਾਰੇ ਨੇ, ਹਲੰਤ ਲੱਗੀ, ਧਿਆਨ ਰੱਖਣਾ। ਓਨੀ ਮੰਦੈ, ਮੰਦੇ ਨਹੀਂ ਪੜਨਾ, ਮੰਦੈ ਦਲਾਵਾਂ ਦੇ ਨਾਲ। ਓਨੀ ਮੰਦੈ ਪੈਰ ਨਾ ਰਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਓਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਤੂੰ ਬਖਸ਼ੀਸੀ ਅਗਲਾ, ਨਿਤ ਦੇਵਹਿ ਚੜ੍ਹੈ ਸਵਾਇਆ, ਵਡਿਆਈ ਵੱਡਾ ਪਾਇਆ। ਗੁਰ ਅੰਮ੍ਰਿਤ ਭਿੰਨੀ ਦੇਹੁਰੀ, ਅੰਮ੍ਰਿਤ ਬੁਰਕੀ RAM ਰਾਜੇ। ਜਿਨਾ ਗੁਰਬਾਣੀ ਮਨ ਭਾਈਆ, ਅੰਮ੍ਰਿਤ ਛਕ ਛਕੇ, ਗੁਰ ਤੁਠੈ ਹਰ ਪਾਇਆ, ਚੂਕੇ ਧੱਕ ਧੱਕੇ, ਹਰ ਜਨ ਹਰ ਹਰ ਹੋਇਆ, ਨਾਨਕ ਹਰ ਇੱਕੇ। ਸ਼ਲੋਕ ਮਹੱਲਾ ਪਹਿਲਾ। ਪੁਰਖਾਂ ਬਿਰਖਾਂ ਤੀਰਥਾਂ, ਧਿਆਨ ਰੱਖਣਾ ਸੰਗਤ ਜੀ, ਬਿੰਦੀਆਂ ਲੱਗੀਆਂ। ਪੁਰਖਾਂ ਬਿਰਖਾਂ ਤੀਰਥਾਂ ਤਟਾਂ ਮੇਘਾਂ ਖੇਤਾਂ, ਤਟਾਂ ਪੋਲਾ ਬਲ ਪੜਨਾ, ਤੱਟਾ ਨਹੀਂ ਕਹਿਣਾ, ਤਟਾਂ। ਮੇਘਾਂ ਖੇਤਾਂ ਦੀਪਾਂ ਲੋਆਂ ਮੰਡਲਾਂ ਖੰਡਾਂ ਵਰ ਭੰਡਾਂ, ਹੈ ਨੱਕ ਦੇ ਵਿੱਚ ਉਚਾਰਨ ਹੋਣਗੇ। ਅੰਡਜ ਜੇਰਜ ਉਤ ਭੁਜਾਂ ਖਾਣੀ ਸੇਤ ਜਾਹ, ਸੋਮਿਤ ਜਾਣੈ ਨਾਨਕਾ ਸਰਾ ਮੇਰਾ ਜਨਤਾ। ਨਾਨਕ ਜਨ ਤੋਂ ਪਾਏ ਕੈ ਸੰਭਾਲੇ ਸਭ ਨਾਹ। ਜਿਨ ਕਰਤੈ ਕਰਨਾ ਕੀਆ, ਚਿੰਤਾ ਭੇ ਕਰਨੀ ਤਾਹ। ਭੀ ਨਹੀਂ ਪੜਨਾ, ਭੇ ਭੱਬੇ ਨੂੰ ਸਿਹਾਰੀ ਲੱਗੀ। ਸੋ ਕਰਤਾ ਚਿੰਤਾ ਕਰੇ, ਜਿਨ ਉਪਾਇਆ ਜਗ ਤਿਸ ਜੋਹਾਰੀ। ਸੁਵਸਤ ਤਿਸ, ਸੁਵਸਤ ਤਿਸ ਦੀ ਬਾਣ ਅਭੱਗ। ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਤੱਗ। ਤੱਗ ਕੱਸ ਕੇ ਬੋਲਣਾ ਅਧਕ ਲਾ ਕੇ। ਮਹੱਲਾ ਪਹਿਲਾ। ਲੱਖ ਨੇਕੀਆ ਚੰਗਿਆਈਆ, ਲੱਖ ਪੁੰਨਾ ਪਰਵਾਨ, ਲੱਖ ਤਪ ਉੱਪਰ ਤੀਰਥਾਂ ਸਹਿਜ ਜੋਗ ਬੇਬਾਣ। ਲੱਖ ਸੂਰਤਨ, ਸੰਗਤ ਜੀ ਸੁਰਤਨ ਪੜਨਾ ਰਾਰੇ ਉੱਤੇ ਅਧਕ ਲਾ ਕੇ, ਸੂਰਤਨ ਨਹੀਂ ਕਹਿਣਾ। ਲੱਖ ਸੁਰਤਨ ਸੰਗਰਾਮ ਰਣ ਮਹਿ ਛੁਟਹਿ ਪ੍ਰਾਣ, ਲੱਖ ਸੁਰਤੀ ਲੱਖ ਗਿਆਨ ਧਿਆਨ ਪੜੀਐ ਪਾਠ ਪੁਰਾਣ। ਜਿਨ ਕਰਤੈ ਕਰਨਾ ਕੀਆ, ਲਿਖਿਆ ਆਵਣ ਜਾਣ। ਨਾਨਕ ਮਤੀ ਮਿਥਿਆ, ਕਰਮ ਸੱਚਾ ਨੀਸਾਨ। ਪੌੜੀ। ਸੱਚਾ ਸਾਹਿਬ ਏਕ ਤੂੰ, ਜਿਨ ਸੱਚੋ ਸੱਚ ਵਰਤਾਇਆ। ਜਿਸ ਤੂੰ ਦੇਹ ਤਿਸ ਮਿਲੈ ਸੱਚ, ਤਾਂ ਤਿੰਨੀ ਸੱਚ ਕਮਾਇਆ। ਸਤਿਗੁਰ ਮਿਲਿਆ ਸੱਚ ਪਾਇਆ, ਜਿਨ ਕੈ ਹਿਰਦੈ ਸੱਚ ਵਸਾਇਆ। ਦਲਾਵਾਂ ਦਾ ਧਿਆਨ ਰੱਖਣਾ।
ਮੂਰਖ ਸੱਚ ਨਾ ਜਾਣਨੀ, ਜਾਣਨੀ ਪਹਿਲਾ ਨਾਣਾ ਲੱਗਾ, ਪਿੱਛੇ ਨੰਨਾ ਆਇਆ, ਜਾਣਨੀ। ਮਨਮੁਖੀ ਜਨਮ ਗਵਾਇਆ, ਵਿੱਚ ਦੁਨੀਆ ਕਾਹੇ ਆਇਆ, ਵਿੱਚ ਦੁਨੀਆ ਕਾਹੇ ਆਇਆ। ਸੋ ਸੰਗਤ ਜੀ, ਆਪਣੇ 8 ਸ਼ਲੋਕ ਸੰਪੂਰਨ ਹੋ ਗਏ ਨੇ। ਪਿਛਲੇ ਭਾਗ ਜਿਹੜੇ ਸੰਥਿਆ ਆਪਣੀ ਹੋਈ ਹੈ, YouTube ਦੀ ਪਲੇਲਿਸਟ ਦੇ ਵਿੱਚ ਪਏ ਨੇ, ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।